ਮਰਨ ਨੂੰ ਕਿਸੇ ਦਾ ਜੀ ਨਹੀਂ ਕਰਦਾ। ਮੈਂ ਸਾਰੇ ਪਿੰਡ ਨੂੰ ਬੇਨਤੀ ਕਰਦਾ ਹਾਂ ਕਿ ਇਹਨਾਂ ਨੂੰ ਸਜ਼ਾ ਜ਼ਰੂਰ ਦਿਓ। ਆਪਣੇ ਛੋਟੇ-ਛੋਟੇ ਬੱਚਿਆਂ ਨੂੰ ਛੱਡ ਕੇ ਜਾਣ ਨੂੰ ਕਿਸੇ ਦਾ ਜੀ ਨਹੀਂ ਕਰਦਾ। ਸੁਸਾਈਡ ਨੋਟ ਵਿੱਚ ਇਹ ਸਭ ਲਿਖ ਬਰਨਾਲਾ ਦੇ ਪਿੰਡ ਜਗਜੀਤ ਸਿੰਘਪੁਰਾ ਦੇ ਨੌਜਵਾਨ ਕਿਸਾਨ ਗੁਰਬੰਸ ਸਿੰਘ ਨੇ ਜ਼ਹਿਰ ਨਿਗਲ ਕੇ ਖੁਦਕੁਸ਼ੀ ਕਰ ਲਈ।
ਮਾਂ, ਮੈਂ ਚੱਲਿਆ ਕੰਮ ਤੇ ਮੇਰੇ ਨਾਲ ਤਾਂ ਐਂ ਕਰੀਏ, ਮੈਨੂੰ ਧਮਕੀਆਂ ਦਿੰਦੇ। ਚਲੋ ਮੈਂ ਆਖਿਆ ਅੱਗੇ ਵੀ ਫਿਰਦਾ ਕੰਮ ਜਾਂਦਾ ਹੀ ਹੈ, ਮੈਂ ਕਿਹਾ ਕੋਈ ਨਾ ਆਪਾਂ ਪੈਸੇ ਛੱਡ ਦਿਆਂਗੇ। ਉਸ ਤੋਂ ਬਾਅਦ ਉਸਨੇ ਹੱਥ ਨੇ ਕੋਈ ਪਰੇਸ਼ਾਨੀ ਹੋਈ ਜਦੋਂ ਉਹਨੂੰ 5:30 ਦਾ ਟਾਈਮ ਸੀ, ਜਦੋਂ ਉਹ ਫੋਨ ਚੱਕਣੋਂ ਹਟ ਗਿਆ, ਉਦੋਂ ਅਸੀਂ ਭਾਲਣ ਲੱਗ ਗਏ। ਜਦੋਂ ਭਾਲਦੇ ਭਾਲਦੇ ਸਾਨੂੰ ਪਤਾ ਲੱਗਿਆ ਵੀ ਉੱਥੇ ਗੱਡੀ ਉਹਦੀ ਉੱਥੇ ਖੜ੍ਹੀ ਹੈ। 5:30 ਤੋਂ ਬਾਅਦ ਬਾਅਦ ਉਹਨੇ ਕੋਈ ਚੀਜ਼ ਉਹਨਾਂ ਤੋਂ ਡਰਦੇ ਨੇ ਖਾਧੀ ਹੈ। ਬਾਅਦ ਵਿੱਚ ਉਹ ਮੈਂ ਜ਼ਿਕਰ ਰੱਬ ਦੀ ਕਿਰਪਾ ਨਾਲ ਉਹ ਘਰੇ ਗੱਡੀ ਲੈ ਆਇਆ। ਘਰੇ ਆ ਕੇ ਬ੍ਰੇਕ ਲੱਗਿਆ ਗੱਡੀ ਦੇ, ਪਿੰਡ ਦੇ ਵਿੱਚ ਦੀ ਲੈ ਕੇ ਆਇਆ।
ਘਰੋਂ ਆ ਗਿਆ ਸੀ ਕੇਰਾਂ, ਘਰੋਂ ਫਿਰ ਇਹ ਗੱਡੀ ਤੇ ਪਾ ਕੇ ਅਸੀਂ ਤੱਪੇ ਲੈ ਗਏ ਆਂਗੇ। ਮੈਂ ਉੱਥੋਂ ਹੌਲੀ ਹੌਲੀ ਹੋ ਕੇ ਮੌਤ ਹੋ ਗਈ ਬੰਦੇ ਦੀ।
ਹਰਬੰਸ ਨੇ ਸੁਸਾਈਡ ਨੋਟ ਵਿੱਚ ਆਪਣੇ ਪਿੰਡ ਦੇ ਸਾਬਕਾ ਸਰਪੰਚ ਰਾਜ, ਨੇੜਲੇ ਪਿੰਡ ਉਗਕੇ ਦੇ ਸਾਬਕਾ ਸਰਪੰਚ ਡੋਗਰ ਅਤੇ ਇੱਕ ਹੋਰ ਸ਼ਖਸ ਮਹਿੰਦਰ ਬਾਜ਼ੀਗਰ ਨੂੰ ਆਪਣੀ ਮੌਤ ਦਾ ਜ਼ਿੰਮੇਵਾਰ ਠਹਿਰਾਇਆ ਹੈ। ਹਰਬੰਸ ਨੇ ਲਿਖਿਆ ਕਿ ਉਸਨੇ ਡੋਗਰ ਨਾਮੀ ਮੁਲਜ਼ਮ ਤੋਂ 4 ਲੱਖ ਅਤੇ ਮਹਿੰਦਰ ਤੋਂ 3 ਲੱਖ ਰੁਪਏ ਲੈਣੇ ਸੀ। ਹਰਬੰਸ ਮੁਤਾਬਕ ਉਸ ਨੂੰ ਪੈਸੇ ਦੇਣ ਦੀ ਬਜਾਏ ਉਸ ਨੂੰ ਝੂਠੇ ਕੇਸਾਂ 'ਚ ਫਸਾਉਣ ਅਤੇ ਉਸ ਦੇ ਪਰਿਵਾਰ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ ਜਾਂਦੀਆਂ ਸੀ।
ਵਾਹਨ ਅਸੀਂ ਦਿੱਤਾ ਸੀ, ਉਹਦੇ ਬਾਰੇ ਸਾਡੇ ਕੁਛ ਪੈਸੇ ਫਸੇ ਹੋਏ ਸੀ। ਲੈ ਕੇ ਸਾਥੋਂ ਡੋਗਰ ਸਿੰਘ ਨੇ ਰਜਿਸਟਰੀ ਆਪਦੇ ਨਾਂ ਕਰਾਈ ਹੈ, ਪੈਸੇ ਸਾਡੇ ਸੀ, ਨਾ ਸਾਨੂੰ ਪੈਸੇ ਮੋੜੇ ਨਾ ਸਾਨੂੰ ਰਜਿਸਟਰੀ ਕਰਾਈ ਹੈ। ਉਦੋਂ ਬਾਅਦ ਮਹਿੰਦਰ ਸਿੰਘ ਦਾ ਸੀ, ਵੇਚਿਆ ਵਾਹਨ ਅਸੀਂ ਮਹਿੰਦਰ ਸਿੰਘ ਨੂੰ। 3 ਲੱਖ ਰੁਪਈਆ ਉਸਨੇ ਸਾਡਾ ਦਿੱਤਾ ਨਹੀਂ ਸੀ। ਰਜਿਸਟਰੀ ਕਰਾ ਲਈ ਸੀ, ਉੱਥੇ ਕਹਿਤਾ ਵੀ ਅਸੀਂ ਦੇਤਾ, 3 ਲੱਖ ਜਿਹੜਾ ਰਹਿ ਗਿਆ ਉਹਨੇ ਨਹੀਂ ਦਿੱਤਾ ਸੀ। ਜਦੋਂ ਮੈਂ ਨਾਲ ਜਾਂਦੀ ਰਹੀ ਆਪਦੇ ਬੇਟੇ ਦੇ ਡੋਗਰ ਸਿੰਘ ਕੋਲੇ, ਮੈਂ ਕਿਹਾ ਜੀ ਸਾਡੇ ਪੈਸੇ ਦਿਓ। ਹਾਂ ਮਾਤਾ ਜੀ ਦੇਵਾਂਗੇ, ਪਹਿਲਾਂ ਕਹਿ ਦਿਆ ਕਰੇ। ਬਾਅਦ ਵਿੱਚ ਵਿੱਚੇ ਰਾਜ ਦਾ ਹੱਥ ਸੀ, ਡੋਗਰ ਸਿੰਘ ਮਹਿੰਦਰ ਸਿੰਘ ਮੇਰੇ ਬੇਟੇ ਨੂੰ ਧਮਕੀਆਂ ਦਿੰਦੇ ਸੀ। ਇਹਦਾ ਕਰਕੇ 2 ਮਹੀਨੇ ਅਸੀਂ ਗਏ ਨਾ, ਉਦੋਂ ਬਾਅਦ ਕੱਲ੍ਹ ਗਿਆ ਸੀ।
ਸੋ ਇਹਦੇ ਰਿਗਾਰਡਿੰਗ ਜਿਹੜੀ ਹੈ ਕੇਸ FIR number ਹੈ ਉਹ 60 ਅਸੀਂ ਉਹ ਰਜਿਸਟਰ ਕਰ ਲਿਆ ਅੰਡਰ ਸੈਕਸ਼ਨ 306 IPC, ਜੋ ਵੀ ਸਟੇਟਮੈਂਟ ਸਾਡੇ ਸਾਹਮਣੇ ਆਈ ਹੈ। ਫਰਦਰ ਇਸ ਕੇਸ ਨੂੰ ਇਨਵੈਸਟੀਗੇਟ ਕਰਾਂਗੇ ਅਸੀਂ ਡੀਪਲੀ ਕਿ ਐਕਚੁਅਲੀ ਜਿਹੜੀ ਹੈ ਇਹਦੇ ਵਿੱਚ ਕੀ ਇਹਦਾ ਮਤਲਬ ਕਿ ਸੱਚਾਈ ਕੀ ਹੈ ਇਹਦੇ ਵਿੱਚ।
ਪੁਲਿਸ ਨੇ ਤਿੰਨਾਂ ਮੁਲਜ਼ਮਾਂ ਖਿਲਾਫ ਮਾਮਲਾ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਹੈ।